ਆਪਣੀ ਛੋਟੀ ਗੈਂਗ ਹੈ ਮਿੱਤਰੋ, ਆਪਣੇ ਛੋਟੇ ਚੂਚੇ, ਇਹਨਾਂ ਨੂੰ ਆਪਾਂ ਰੱਖੀ ਸਵੇਰੇ ਪਹਿਲਾਂ ਫੀਡ, ਉਸ ਤੋਂ ਬਾਅਦ ਆਹ ਆਪਣੇ ਵੱਡੇ ਮੁਰਗੇ ਸਾਰੇ, ਫਿਰ ਪਾਏ ਆਪਾਂ ਇਹਨਾਂ ਨੂੰ ਦਾਣੇ ਵੱਡੇ ਮੁਰਗਿਆਂ ਨੂੰ। ਆਹ ਵੀ ਸਾਰੇ ਠੀਕ ਠਾਕ ਨੇ ਮਿੱਤਰੋ। ਆਹ ਆਪਣੇ ਸਾਰੇ ਵੱਡੇ ਮੁਰਗੇ ਆ। ਅੱਜ ਮਿੱਤਰੋ ਫਿਰ ਸਾਰੇ ਚੂਚੇ ਕੱਢਤੇ ਬਾਹਰ, ਬਾਹਰ ਕੱਢ ਕੇ ਤੇ ਅੱਜ ਪੂਰੀ ਸਫਾਈ ਕਰ ਰਹੇ ਹਾਂ ਅੰਦਰ ਦੀ। ਸਾਰੇ ਚੂਚੇ ਬਾਹਰ ਕੱਢਤੇ, ਸਾਰੇ ਜਿੰਨੇ ਵੀ ਜਾਨਵਰ ਸੀਗੇ ਸਾਰੇ ਬਾਹਰ ਕੱਢਤੇ ਅੱਜ। ਸਾਰੇ ਛੋਟੇ ਵੱਡੇ ਨਿੱਕੇ ਮੋਟੇ ਸਾਰੇ ਬਾਹਰ ਕੱਢਤੇ ਅੱਜ। ਆਹ ਵੇਖੋ, ਜਿੰਨੇ ਵੀ ਸੀਗੇ ਸਾਰੇ ਬਾਹਰ ਕੱਢਤੇ ਮਿੱਤਰੋ ਅੱਜ, ਕਿਉਂਕਿ ਸਫਾਈ ਕਰਾਂਗੇ ਅੱਜ। ਤੁਹਾਨੂੰ ਵਿਖਾਉਂਦੇ ਅੰਦਰ ਸਫਾਈ ਚੱਲ ਰਹੀ ਹੈ, ਉਹ ਵੀ ਤੁਹਾਨੂੰ ਵਿਖਾਉਂਦੇ ਹਾਂ। ਆਹ ਵੇਖੋ ਮਿੱਤਰੋ, ਪੂਰੇ ਵਧੀਆ ਤਰੀਕੇ ਨਾਲ ਸਾਫ਼ ਕਰੀ ਜਾਂਦੇ ਹਾਂ। ਵਧੀਆ ਸਫਾਈ ਕਰਕੇ ਉਸ ਤੋਂ ਬਾਅਦ ਦੁਬਾਰਾ ਫਿਰ ਇਹਨਾਂ ਨੂੰ ਅੰਦਰ ਰੱਖਾਂਗੇ। ਬਹੁਤ ਗੰਦ ਮਚਿਆ ਪਿਆ ਸੀਗਾ, ਅੱਜ ਪੂਰੀ ਸਫਾਈ ਕੀਤੀ ਹੈ ਜਮਾਂ ਟੋਟਲ। ਵਧੀਆ ਤਰੀਕੇ ਨਾਲ ਸਾਫ਼ ਕਰਕੇ ਫਿਰ ਇਹਨਾਂ ਨੂੰ ਫਿਰ ਛੋਟੇ ਚੂਚੇ ਨੂੰ ਵਾਪਸ ਇੱਧਰ ਰੱਖਾਂਗੇ, ਨਾਲੇ ਹੋਰ ਵੀ ਲੈ ਕੇ ਆਵਾਂਗੇ ਅੱਜ ਤੱਕ, ਅੱਜ ਜਾਂ ਕੱਲ੍ਹ ਦੇ ਵਿੱਚ ਸਾਰੇ ਚੂਚਿਆਂ ਨੂੰ। ਫਿਰ ਆਪਾਂ ਤਾੜੇ ਮਿੱਤਰੋ ਸਾਰੇ ਚੂਚੇ ਅੰਦਰ, ਕਰਤੀ ਵਧੀਆ ਸਫਾਈ। ਹੁਣ ਆਪਾਂ ਸਾਰੇ A to Z ਵਿੱਚ ਤਾੜ ਦਾਂਗੇ। ਆਹ ਸਾਰੇ ਚੂਚੇ ਆਪਾਂ ਅੰਦਰ ਅੰਦਰ ਰੱਖਤੇ। ਆਹ ਦੇਖੋ, ਆਹ ਸਾਰੇ ਚੂਚੇ ਆਪਾਂ ਅੰਦਰ ਵਾੜਤੇ ਛੋਟੇ ਸਾਰੇ। ਹੁਣ ਵਧੀਆ ਸਫਾਈ ਹੋ ਗਈ ਵਧੀਆ ਤਰੀਕੇ ਨਾਲ। ਆਹ ਆਪਣੇ ਸਾਰੇ ਚੂਚੇ ਵਧੀਆ ਸਫਾਈ ਕਰਤੀ, ਫੀਡ ਹੁਣ ਆਪਾਂ ਨੂੰ ਰੱਖਤੀ। ਪਹਿਲਾਂ ਬਾਹਰ ਕੱਢੇ ਸੀ ਧੁੱਪ ਦੇ ਵਿੱਚ, ਸਾਹੂੰ ਸਾਈ ਹੋ ਗਏ ਸੀਗੇ, ਹੁਣ ਸਾਰੇ ਅੰਦਰ ਤਾੜਤੇ। ਆਹ ਆਪਣੇ ਸਾਰੇ ਛੋਟੇ ਚੂਚੇ ਹੈਗੇ ਜਿਹੜੇ।
ਮਿੱਤਰੋ, ਅੱਜ ਆਪਾਂ ਆਏ ਸੀਗੇ ਅਬੋਹਰ ਆਪਣੇ ਯਾਰ ਦੋਸਤ ਕੋਲੇ। ਆਹ ਅਸੀਲ ਦੇ ਬੱਚੇ ਆ ਸਾਰੇ, ਮਿਸਟਰ ਪਵਨ ਕੁਮਾਰ। ਲੋ ਮਿੱਤਰੋ, ਜੇ ਵੀਰੇ ਕਿਸੇ ਵੀਰ ਨੇ ਬੀਟਲ ਬੱਕਰੀਆਂ ਲੈਣੀਆਂ ਹੋਣ ਨਾ, ਉਹ ਵੀ ਆਹ ਭਰਾ ਕੋਲ ਸੇਲ ਹੈਗੀ ਹੈ। ਰੇਟ ਆਪਾਂ ਮੈਂਸ਼ਨ ਕਰ ਦਾਂਗੇ ਵਿੱਚ, ਜਿੰਨਾ ਵੀ ਹੋਇਆ ਭਰਾ ਕੋਲੋਂ ਪੁੱਛ ਕੇ। ਤੇ ਆਹ ਵੇਖ ਲਓ ਜਾਨਵਰ, ਵੇਖ ਲਓ ਤੁਸੀਂ। ਆਹ ਬੱਕਰੀ ਹੈ ਇੱਕ ਵੱਡੀ, ਇੱਕ ਆਹ ਵੱਡੀ ਬੱਕਰੀ ਹੈ, ਇੱਕ ਉਹ ਛੋਟਾ ਬੱਕਰਾ ਹੈਗਾ। ਇਹਦੇ ਓਮ ਬਣਿਆ ਹੋਇਆ, ਤੁਹਾਨੂੰ ਵਿਖਾ ਦਾਂਗੇ, ਤੁਹਾਨੂੰ ਫੋਟੋ ਦੇ ਵਿੱਚ, ਫੋਟੋ ਇਹਦੇ ਵਿੱਚ ਐਡ ਕਰ ਦਾਂਗੇ, ਤੁਸੀਂ ਵੇਖ ਲਿਆ ਜੀ। ਤੇ ਇੱਕ ਆਹ ਵੀ ਬੱਕਰੀ ਹੈ ਛੋਟੀ, ਤੇ ਆਹ ਵੀ ਬੱਕਰਾ ਸੇਲ ਹੈ। ਆਹ ਸਾਰੇ ਬੱਕਰੇ ਵੀਰੇ, ਬੱਕਰੇ ਤੇ ਬੱਕਰੀਆਂ ਸਾਰੀਆਂ ਸੇਲ ਹੈਗੀਆਂ। ਜੇ ਕਿਸੇ ਵੀਰ ਨੇ ਲੈਣੇ ਹੋਣ ਨਾ, ਤਾਂ ਕੰਟੈਕਟ ਨੰਬਰ ਮੈਂ ਪਾ ਦਾਂਗਾ ਵਿੱਚ, ਤੇ ਤੁਸੀਂ ਕੰਟੈਕਟ ਕਰ ਲਿਓ ਭਰਾ ਨਾਲ। ਭਰਾ ਦਾ ਨਾਂ ਹੈਗਾ ਮਿਸਟਰ ਪਵਨ, ਚਾਚਾ ਜਿਹਨੂੰ ਕਹਿੰਦੇ ਆ। ਠੀਕ ਹੈ ਜੀ। ਇੱਕ ਆਹ ਵੇਖੋ ਵੀਰੇ, ਆਹ ਇਹਨਾਂ ਦੇ ਸਾਰੇ ਚੂਚੇ ਹੈਗੇ ਤੇ ਆਹ ਵਾਲਾ ਮੁਰਗਾ ਹੈਗਾ, ਇਹ ਪਾਕਿਸਤਾਨੀ ਮੁਰਗਾ ਹੈਗਾ। ਆਹ ਵੇਖੋ ਤੁਸੀਂ ਗੌਰ ਨਾਲ, ਤੁਹਾਨੂੰ ਵਿਖਾ ਦਿੰਦਾ ਮੈਂ। ਮੁਰਗਾ ਬਹੁਤ ਸ਼ਾਨਦਾਰ ਹੈ। ਇਹਦੇ ਵੀ ਬੱਚੇ ਲੈ ਰਹੇ ਹੁਣ, ਉਹ ਵੀ ਤੁਹਾਨੂੰ ਵਿਖਾਵਾਂਗੇ। ਮੁਰਗੀ ਨਾਲ ਹੈਗੀ ਹੈ, ਅੰਡਿਆਂ ਤੇ ਪਾਈ ਹੋਈ ਹੈ, ਉਹ ਵੀ ਤੁਹਾਨੂੰ ਵਿਖਾ ਦਾਂਗੇ। ਆਹ ਸਾਰੇ ਚੂਚੇ ਇਹਨਾਂ ਦੇ ਹੈਗੇ ਆ। ਜੇ ਕਿਸੇ ਭਰਾ ਨੇ ਲੈਣੇ ਹੋਣ ਨਾ, ਤਾਂ ਵੀ ਕੰਟੈਕਟ ਕਰ ਲਿਆ ਜੇ, ਨੰਬਰ ਮੈਂ ਪਾ ਦਾਂਗਾ ਵਿੱਚ, ਵੀਡੀਓ ਦੇ ਵਿੱਚ ਮੈਂਸ਼ਨ ਕਰ ਦਾਂਗਾ। ਤੇ ਕਿਸੇ ਭਰਾ ਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਵੇ, ਆਹ ਭਰਾ ਨਾਲ ਕੰਟੈਕਟ ਕਰ ਲਿਓ। ਖਾਸ ਕਰਕੇ ਮੁਰਗੇ ਤੇ ਬੱਕਰੀਆਂ ਦਾ ਕੰਮ ਹੈ ਵੀਰੇ ਦਾ, ਨਾਲੇ ਸਾਰੇ ਅਸੀਲ ਹੋਣਗੇ, ਕੋਈ ਦੇਸੀ ਨਹੀਂ ਹੋਊਗਾ ਵੀਰੇ। ਇਸ ਮੁਰਗੇ ਦੇ ਵੀਰੇ ਬੱਚੇ ਲੈ ਰਹੇ ਆ ਭਰਾ ਹੋਰੀ, ਤੁਹਾਨੂੰ ਵਿਖਾਨੇ ਆ। ਮੁਰਗੀ ਆਂਡਿਆਂ ਤੇ ਪਾਈ ਹੋਈ ਹੈ, ਇਹ ਪਾਕਿਸਤਾਨੀ ਮੁਰਗਾ ਹੈ, ਤੁਹਾਨੂੰ ਮੁਰਗੀ ਵੀ ਵਿਖਾਨੇ ਆ। ਆਹ ਵੇਖੋ, ਇਹ ਅੱਖ ਵੇਖੋ ਮੁਰਗੀ ਦੀ, ਕਾਸ਼ਨੀ ਮੁਰਗੀ ਹੈ, ਆਂਡੇ ਵੀ ਰੱਖੇ ਹੋਏ ਥੱਲੇ, ਪਰ ਆਂਡੇ ਤੇ ਪਾਈ ਹੋਈ ਹੈ। ਮਿੱਤਰੋ, ਇਹ ਹੈਗਾ ਆਪਣੇ ਵੱਡੇ ਕਬੂਤਰਾਂ ਵਾਲਾ ਖੁੱਡਾ। ਇਹ ਵੀ ਸਾਰੇ ਚੈੱਕ ਕਰਦੇ ਹਾਂ ਪਹਿਲਾਂ ਆਪਾਂ, ਇਹ ਵੀ ਸਾਰੇ ਠੀਕ ਠਾਕ ਹੈ। ਦਾਣੇ ਦੂਣੇ ਪਾਏ ਹੋਏ ਸੀ, ਜਮਾਂ ਸੈੱਟ ਹੈ। ਕੁਛ ਉੱਪਰ ਬੈਠੇ ਇੱਧਰ, ਸਾਰੇ ਜਾਨਵਰ ਆਪਣੇ ਸੈੱਟ ਹੈ, ਠੀਕ ਹੈ। ਆਹ ਸੀਗਾ ਆਪਣੇ ਵੱਡੇ ਕਬੂਤਰਾਂ ਵਾਲਾ ਖੁੱਡਾ। ਇਹਦੇ ਵਿੱਚ ਸਾਰੇ ਵੱਡੇ ਕਬੂਤਰ ਹੈਗੇ ਜਿਹੜੇ ਜੋੜਿਆਂ 'ਚ ਪਾਣੇ ਆਪਾਂ, ਉਹ ਵਾਲੇ ਕਬੂਤਰ ਹੈ ਸਾਰੇ ਵੱਡੇ। ਇਹ ਹੈਗਾ ਆਪਣਾ ਜੋੜਿਆਂ ਵਾਲਾ ਖੁੱਡਾ। ਕਬੂਤਰੀ ਬਸ ਇੱਕ ਦੋ ਦਿਨਾਂ 'ਚ ਆਂਡੇ ਧਰ ਦੂਗੀ। ਉਹ ਆਪਣਾ ਬੱਚਾ, ਇੱਕ ਬੱਚਾ ਆਪਣਾ ਮਰ ਗਿਆ। ਜਿਹੜੇ ਦੋ ਸੀਗੇ ਨਾ ਇਸ ਖੁੱਡੇ ਦੇ ਵਿੱਚ, ਇੱਕ ਬੱਚਾ ਮਰ ਗਿਆ, ਉਹ ਤਾਂ ਠੀਕ ਹੈ। ਹਾਲਾਂਕਿ ਫੀਡ ਫੂਡ ਤਾਂ ਕਰਾਉਂਦੇ ਸੀਗੇ ਉਹਨੂੰ ਡੇਲੀ, ਪਰ ਉਹ ਬਚਿਆ ਨਹੀਂ। ਆਹ ਆਪਣੀ ਵੱਡੀਆਂ ਕਬੂਤਰੀਆਂ ਵਾਲਾ ਖੁੱਡਾ, ਇਹਦੇ ਵਿੱਚ ਸਾਰੀਆਂ ਕਬੂਤਰੀਆਂ ਨੇ ਜਿੰਨੀਆਂ ਵੀ ਹੈਗੀਆਂ ਨਾ, ਇਹ ਸਾਰੀਆਂ ਵੱਡੀਆਂ ਕਬੂਤਰੀਆਂ ਨੇ ਜੋੜਿਆਂ 'ਚ ਪਾਉਣ ਵਾਸਤੇ। ਆਹ ਦੋ ਬੱਚੇ ਹੈਗੇ ਆ, ਆਹ ਵੱਡੀਆਂ ਕਬੂਤਰੀਆਂ ਹੈਗੀਆਂ ਸਾਰੀਆਂ। ਆਹ ਵੇਖੋ ਮਿੱਤਰੋ, ਕਰ ਲਓ ਸ਼ੌਂਕ।
ਇਹ ਵੱਡੀਆਂ ਕਬੂਤਰੀਆਂ ਸਾਰੀਆਂ, ਇਹ ਵੀ ਠੀਕ ਠਾਕ ਹੈ ਸਾਰੇ, ਕੋਈ ਬਿਮਾਰ ਸ਼ਿਮਾਰ ਤਾਂ ਨਹੀਂ ਹੈਗਾ, ਸਾਰੇ ਠੀਕ ਠਾਕ ਹੈ।